ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਵੀਰ ਆ ਤੇ ਮੈਂ New Zealand 'ਚ ਲਾਇਸੈਂਸਡ ਇਮੀਗ੍ਰੇਸ਼ਨ ਐਡਵਾਈਜ਼ਰ ਹਾਂ ਤੇ ਥੋੜ੍ਹੀ ਜਿਹੀ ਜਾਣਕਾਰੀ ਅੱਜ ਤੁਹਾਨੂੰ ਦੱਸਦੇ ਹਾਂ ਜੀ ਪ੍ਰੋਸੈਸ ਬਾਰੇ ਕਿ ਕਿੱਦਾਂ ਅ, ਜਿਹੜਾ ਵੀਜ਼ਾ ਇਹਦਾ ਪ੍ਰੋਸੈਸ ਚੱਲਦਾ ਤੇ ਕਿਹੜੀਆਂ-ਕਿਹੜੀਆਂ ਬਾਡੀਜ਼ ਆ ਜਿਹੜੀਆਂ ਵੀਜ਼ੇ ਨੂੰ ਡਾਇਰੈਕਟ ਕਰਦੀਆਂ ਤੇ ਹੋਰ ਕਿਹੜੀਆਂ ਜਿਹੜੀਆਂ ਬਾਡੀਜ਼ ਜਿਹੜੀਆਂ ਲਾਇਸੈਂਸਡ ਇਮੀਗ੍ਰੇਸ਼ਨ ਐਡਵਾਈਜ਼ਰਸ ਨੂੰ ਜਿਹੜੀਆਂ ਮੋਨੀਟਰ ਕਰਦੀਆਂ, ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਥੋੜ੍ਹੀ ਜਿਹੀ ਵੀਡੀਓ ਨੂੰ ਬਰੀਫ ਹੀ ਰੱਖਾਂਗੇ ਤਾਂ ਕਿ ਤੁਹਾਡਾ ਬਹੁਤਾ ਟਾਈਮ ਨਹੀਂ ਲੈਂਦੇ, ਪਰ ਉਹੀ ਜਿਹੜਾ ਅਗੇਨ Visa Agency ਦਾ ਇੱਕੋ ਹੀ ਮੋਟਿਵ ਆ ਕਿ ਜਿੰਨਾ ਵੱਧ ਤੋਂ ਵੱਧ ਇਨਫੋਰਮੇਸ਼ਨ ਆਪਣੀ ਕਮਿਊਨਿਟੀ 'ਚ ਅ, ਲੋਕਾਂ ਤੱਕ ਪਹੁੰਚਾਈ ਜਾਵੇ ਤਾਂ ਕਿ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਜ਼ਿਆਦਾ ਤੋਂ ਵੱਧ ਤੋਂ ਵੱਧ ਪਤਾ ਲੱਗੇ ਕਿ ਕੀ ਚੱਲ ਰਿਹਾ ਸਿਸਟਮ 'ਚ, ਤਾਂ ਕਿ ਜਿਹੜੇ ਇੰਨੇ ਸਕੈਮ ਹੁੰਦੇ ਆ ਉਹਨੂੰ ਘੱਟ ਸਕਣ ਤੇ ਲੋਕਾਂ ਦੀ ਜਿਹੜੀ ਐਕਸਪਲੋਇਟੇਸ਼ਨ ਹੁੰਦੀ ਆ ਉਹ ਘੱਟ ਸਕੇ, ਠੀਕ ਹੈ ਜੀ। ਪਹਿਲਾਂ ਤੁਹਾਨੂੰ ਦੱਸਦੇ ਇਮੀਗ੍ਰੇਸ਼ਨ New Zealand, ਠੀਕ ਹੈ, ਜਿੰਨੇ ਵੀ ਜਿਹੜੇ ਵੀਜ਼ਾ ਜਿਹੜੇ ਲੱਗਦੇ ਆ, ਜਿਹੜੀ ਬਾਡੀ ਉਹਨੂੰ ਅਪਰੂਵ ਕਰਦੀ ਆ, ਉਹਦੀ ਆਰਗੇਨਾਈਜੇਸ਼ਨ ਦਾ ਨਾਮ ਹੈਗਾ ਇਮੀਗ੍ਰੇਸ਼ਨ New Zealand, ਠੀਕ ਹੈ ਜੀ। ਤੁਸੀਂ ਇਹਨਾਂ ਦੀ ਵੈਬਸਾਈਟ ਚੈੱਕ ਕਰ ਸਕਦੇ ਹੋ immigration dot govt dot N Z ਤੇ ਜਿਹੜੀ ਵੀ ਤੁਸੀਂ ਵੀਜ਼ਾ ਦੀ ਕਿਸੇ ਦੀ ਵੀ ਇਨਫੋਰਮੇਸ਼ਨ ਲੈਣੀ ਆ, ਉੱਥੇ ਇਹਨਾਂ ਦੀ ਵੈਬਸਾਈਟ ਤੇ ਪਈ ਆ, ਉਹਦੀਆਂ ਕੀ ਕੀ ਰਿਕੁਆਇਰਮੈਂਟਸ ਆ ਤੇ ਉਹਨੂੰ ਕਰਨ ਲਈ ਤੁਹਾਨੂੰ ਕਿੱਦਾਂ ਕਿੱਦਾਂ ਪ੍ਰੋਸੈਸ ਦੇ ਵਿੱਚੋਂ ਲੰਘਣਾ ਪੈਣਾ, ਕੀ ਕੀ ਡਾਕੂਮੈਂਟੇਸ਼ਨ ਲੱਗਣੀ ਆ, ਠੀਕ ਹੈ ਜੀ। ਉਹਦੇ ਤਾਂ ਜਿਹੜਾ ਦੂਸਰਾ ਸਟੈਪ ਆ, ਜਿਹੜਾ ਜਦੋਂ ਤੁਸੀਂ ਅ, ਦੋ ਤਰੀਕੇ ਨਾਲ ਇਹ ਵੀਜ਼ਾ ਤੁਸੀਂ ਆਪ ਵੀ ਅਪਲਾਈ ਕਰ ਸਕਦੇ ਆ ਤੇ ਜਾਂ ਤੁਸੀਂ ਫਿਰ ਕਿਸੇ ਵੀ ਲਾਇਰ ਨੂੰ ਜਾਂ ਲਾਇਸੈਂਸਡ ਇਮੀਗ੍ਰੇਸ਼ਨ ਐਡਵਾਈਜ਼ਰ ਨੂੰ ਹਾਇਰ ਕਰ ਸਕਦੇ ਆ ਤੇ ਉਹ ਤੁਹਾਡੇ ਬਿਹਾਫ ਤੇ ਅਮ, ਇਹ ਵੀਜ਼ਾ ਅਪਲਾਈ ਕਰ ਸਕਦਾ। ਤੇ ਉਹ ਜਿਹੜੀ ਬਾਡੀ ਹੈ ਜਿਹੜੀ ਅ, ਸ- ਅ, ਜਿੱਦਾਂ ਹੁਣ ਮੈਂ ਲਾਇਸੈਂਸਡ ਇਮੀਗ੍ਰੇਸ਼ਨ ਐਡਵਾਈਜ਼ਰ, ਜਿਹੜੀ ਬਾਡੀ ਉਹਨਾਂ ਨੂੰ ਮੋਨੀਟਰ ਕਰਦੀ ਹੈ, ਉਹ ਬਾਡੀ ਦਾ ਨਾਮ ਹੈਗਾ New Zealand immigration adviser authority, ਠੀਕ ਹੈ ਜੀ। ਤੇ ਜੇ ਹੁਣ ਮੰਨ ਲਓ ਫੋਰ ਐਗਜ਼ਾਮਪਲ ਤੁਸੀਂ ਅਮ, ਕਿਸੇ ਵੀ ਐਡਵਾਈਜ਼ਰ ਦੇ ਬਾਰੇ ਚੈੱਕ ਕਰਨਾ ਚਾਹੁੰਦੇ ਆ ਕਿ ਉਹਦੇ ਕੋਲ ਲਾਇਸੈਂਸ ਹੈਗਾ, ਨਹੀਂ ਹੈਗਾ, ਤੁਸੀਂ ਜਾ ਕੇ ਇੱਥੇ ਉਹਦਾ ਨੰਬਰ ਜਾਂ ਉਹਦਾ ਨਾਮ ਭਰ ਸਕਦੇ ਆ ਤੇ ਜਦੋਂ ਤੁਸੀਂ ਨਾਮ ਭਰੋਗੇ ਤੇ ਉਹਦੀ ਥੱਲੇ ਡਿਟੇਲ ਇੱਥੇ ਆ ਜਾਊਗੀ, ਅ, ਉਹਦਾ ਐਡਰੈਸ ਵਗੈਰਾ ਆ ਜਾਊਗਾ, ਉਹਦਾ ਲਾਇਸੈਂਸ ਨੰਬਰ ਆ ਜਾਊਗਾ, ਠੀਕ ਹੈ ਜੀ। ਅ, ਤੇ ਇਹ ਜਿਹੜੇ ਇਨਫੋਰਮੇਸ਼ਨ ਉਹਨਾਂ ਬੰਦਿਆਂ ਲਈ ਆ ਜਿਹੜੇ ਬੰਦੇ ਇੰਡੀਆ ਬੈਠੇ ਆ, ਉਹਨਾਂ ਨੂੰ ਨਹੀਂ ਪਤਾ ਤੇ ਉਹ ਬੰਦੇ ਅਮ, ਅ, ਗਲਤ ਜਿਹੜੇ ਇੰਡੀਆ 'ਚ ਏਜੰਟ ਕਹਿ ਦਿੰਦੇ ਆਪਾਂ, ਉਹਨਾਂ ਦੇ ਕੋਲ ਚੱਲ ਜਾਂਦੇ, ਉਹਨਾਂ ਨੂੰ ਨਹੀਂ ਨੌਲੇਜ ਹੁੰਦੀ ਕਿ ਪਾਲਿਸੀ ਕੀ ਆ, ਰੂਲਸ ਐਂਡ ਰੈਗੂਲੇਸ਼ਨਸ ਕੀ ਚੱਲ ਰਹੇ ਆ, ਤੇ ਉਹਨਾਂ ਦੇ ਥਰੂ ਫਿਰ ਵੀਜ਼ਾ ਅਪਲਾਈ ਕਰ ਦਿੰਦੇ ਆ ਤੇ ਫਿਰ ਬਾਅਦ 'ਚ ਉਹਨਾਂ ਨੂੰ ਇੱਥੇ ਆ ਕੇ ਮੁਸ਼ਕਿਲ ਆਉਂਦੀ ਆ ਜਾਂ ਫਰਦਰ ਵੀਜ਼ਾ ਲੈਣ 'ਚ ਜਾਂ ਫਿਰ ਜੋ ਨਹੀਂ ਉਹਨਾਂ ਦੇ ਗੋਲ ਹੁੰਦੇ ਆ। ਫੋਰ ਐਗਜ਼ਾਮਪਲ ਰੈਜ਼ੀਡੈਂਸ ਲੈਣਾ ਹਰ ਇੱਕ ਦਾ ਗੋਲ ਹੁੰਦਾ ਜਦੋਂ ਆਪਾਂ ਬਾਹਰ ਆਉਂਦੇ ਆ, ਸਾਡਾ ਵੀ, ਅਸੀਂ ਵੀ ਇਸੇ ਗੋਲ ਨਾਲ ਆਏ ਸੀ। ਤੇ ਫਿਰ ਉਹਨਾਂ ਨੂੰ ਜਦੋਂ ਨਹੀਂ ਸਹੀ ਗਾਈਡੈਂਸ ਮਿਲਦੀ, ਨਹੀਂ ਉਹਨਾਂ ਨੂੰ ਸਹੀ ਸਲਾਹ ਮਿਲਦੀ ਸਹੀ ਸਮੇਂ ਸਿਰ, ਫਿਰ ਉਹ ਗਲਤ ਟਰੈਕ ਤੇ ਚੱਲ ਜਾਂਦੇ ਤੇ ਫਿਰ ਉਹਨਾਂ ਨੂੰ ਬਹੁਤ ਹਰਡਲਸ ਜਿਹੜੀਆਂ ਉਹਦੇ ਥਰੂ ਹੋ ਕੇ ਲੰਘਣਾ ਪੈਂਦਾ ਤੇ ਬੜੀ ਐਕਸਪਲੋਇਟੇਸ਼ਨ ਹੁੰਦੀ ਆ। ਤੁਸੀਂ ਕੇਸ ਸੁਣੇ ਹੋਣੇ ਆ New Zealand, ਆਸਟ੍ਰੇਲੀਆ, ਕੈਨੇਡਾ 'ਚ ਜਿਹੜੇ ਗਲਤ ਐਡਵਾਈਸ ਲੈ ਕੇ, ਗਲਤ ਕੋਰਸ ਲੈ ਕੇ ਚੱਲ ਜਾਂਦੇ ਬੱਚੇ, ਫਿਰ ਬਾਅਦ 'ਚ ਉਹਨਾਂ ਨੂੰ ਸਟਰਗਲ ਕਰਨੀ ਪੈਂਦੀ ਆ। ਇਹ ਤੋਂ ਪਹਿਲਾਂ ਹੀ ਚੰਗਾ ਕਿ ਤੁਸੀਂ ਇੱਕ ਕੁਆਲੀਫਾਈਡ ਜਿਹੜਾ ਤੁਸੀਂ ਜਿਹੜਾ ਪ੍ਰੋਸੈਸ ਦੇ ਥਰੂ ਜਾ ਕੇ ਜਿਹਨੇ ਲਾਇਸੈਂਸ ਲਿਆ ਹੈ, ਜੇ ਤੁਸੀਂ ਐਡਵਾਈਸ ਲੈਣੀ ਹੈ, ਅਸੀਂ ਨਹੀਂ ਕਹਿੰਦੇ ਸਾਡੇ ਕੋਲ ਆਓ, ਕਿਸੇ ਕੋਲ ਵੀ ਚੱਲ ਜਾਓ, ਪਰ ਐਡਵਾਈਸ ਉਸ ਬੰਦੇ ਤੋਂ ਲਓ ਜਿਹੜੀ ਜਿਹਨੇ ਲਾਇਸੈਂਸ ਲਿਆ। ਉਹ ਤੁਹਾਨੂੰ ਹਮੇਸ਼ਾ ਹੀ ਵਧੀਆ ਐਡਵਾਈਸ ਦਊਗਾ ਅਤੇ ਉਹ ਆਪਣੇ ਪੂਰੀ ਪ੍ਰੋਪਰ ਰੈਗੂਲੇਸ਼ਨ ਫੋਲੋ ਕਰੂਗਾ, ਕਿਉਂਕਿ ਸਾਨੂੰ ਵੀ ਜਿਹੜੀ ਅਥਾਰਟੀ ਇਹਨਾਂ ਨੂੰ ਦਿਖਾਉਣਾ ਪੈਂਦਾ ਕਿ ਅਸੀਂ ਜਿਹੜੀ ਐਡਵਾਈਸ ਦਿੱਤੀ ਹੈ ਸਹੀ ਐਡਵਾਈਸ ਆ। They can always hold us accountable. So ਇਹਨਾਂ ਮੇਰੀ ਇਹ ਐਡਵਾਈਸ ਆ ਕਿ ਉਹਨਾਂ ਕੋਲ ਹੀ ਜਾਓ ਜਿਹਨਾਂ ਕੋਲ ਲਾਇਸੈਂਸ ਆ, ਠੀਕ ਹੈ ਜੀ। ਅਤੇ ਜਿਹੜੀ ਮੈਂ ਪਿਛਲੀ ਲਾਸਟ ਵੀਡੀਓ ਬਣਾਈ ਸੀ, ਉਹਦੇ 'ਚ ਫੋਰ ਐਗਜ਼ਾਮਪਲ ਮੈਂ ਦੱਸਿਆ ਸੀ ਕਿ ਇੰਗਲਿਸ਼ ਦੀਆਂ ਰਿਕੁਆਇਰਮੈਂਟਸ ਤੁਹਾਨੂੰ ਰੈਜ਼ੀਡੈਂਸ ਵੀਜ਼ਾ, ਜਦੋਂ ਤੁਸੀਂ ਸਕਿਲਡ ਮਾਈਗ੍ਰੈਂਟ ਕੈਟਾਗਰੀ 'ਚ ਤੁਸੀਂ ਮੰਨ ਲਓ ਆਉਂਦੇ, ਇੱਥੇ ਸਟੱਡੀ ਲੈ ਕੇ ਆਉਂਦੇ ਆ ਜਾਂ ਤੁਹਾਡਾ ਪੀ ਆਰ ਦਾ ਗੋਲ ਆ, ਤੁਹਾਨੂੰ ਉੱਥੋਂ ਇੰਡੀਆ ਤੋਂ ਏਜੰਟ ਨੇ ਸਟੱਡੀ ਦੇ ਤੌਰ 'ਤੇ ਤੁਹਾਨੂੰ ਭੇਜਤਾ ਜਾਂ ਵਰਕ ਪਰਮਿਟ ਦੇ ਤੌਰ 'ਤੇ ਭੇਜਤਾ, ਅਤੇ ਮੋਸਟਲੀ ਏਜੰਟ ਕਹਿ ਦਿੰਦੇ ਆ, ਹਾਂ ਤੁਸੀਂ ਠੀਕ ਆ, ਦੋ ਤਿੰਨ ਸਾਲ ਤੁਸੀਂ ਸਟੱਡੀ ਕਰ ਲਓ ਜਾਂ ਚਾਰ ਸਾਲ ਆਪਣੀ ਸਟੱਡੀ ਕੰਪਲੀਟ ਕਰ ਲਓ, ਨਾਲ ਵਰਕ ਐਕਸਪੀਰੀਅੰਸ ਲਾ ਦਿਓ, ਤੁਹਾਡੇ ਪੁਆਇੰਟ ਪੂਰੇ ਹੋ ਜਾਣੇ ਅਤੇ ਤੁਹਾਨੂੰ ਰੈਜ਼ੀਡੈਂਸ ਮਿਲ ਜਾਣੀ ਆ, ਠੀਕ ਹੈ ਜੀ। ਉਹਦੇ 'ਚ ਜਿਹੜੇ ਬਹੁਤ ਸਾਰੇ ਵਰਕ ਪਰਮਿਟ ਵਾਲੇ ਜਿਹੜੇ ਦੇਖਦੇ ਹਾਂ ਅਸੀਂ ਐਪਲੀਕੈਂਟਸ ਹੁੰਦੇ ਆ, ਉਹ ਵਰਕ ਪਰਮਿਟ ਪਹਿਲਾਂ ਲਵਾਉਂਦੇ ਹੀ ਤਾਂ ਆ ਕਿ ਉਹਨਾਂ ਨੂੰ ਜਿਹੜੀ ਉੱਥੋਂ ਆਉਣ ਦੀ ਇੰਗਲਿਸ਼ ਦੀ ਰਿਕੁਆਇਰਮੈਂਟ ਆ, ਉਹਨਾਂ 'ਤੇ ਨਹੀਂ ਉਹਨੂੰ ਮੀਟ ਕਰ ਸਕਦੇ, ਜਾਂ ਉਹਨਾਂ ਦੇ ਉਨੇ ਬੈਂਡ ਨਹੀਂ ਆਉਂਦੇ ਆਈਲੈਟਸ 'ਚੋਂ, ਜਾਂ ਉਹਨਾਂ ਦਾ ਉਨਾ ਨਹੀਂ ਹੁੰਦਾ ਸਕਿੱਲ ਲੈਵਲ ਕਿ ਉਹ ਵੱਡੀ ਲੈਵਲ ਸੈਵਨ, ਲੈਵਲ ਅੱਠ ਦੀ ਸਟੱਡੀ ਲੈ ਕੇ ਅਤੇ ਸਿੱਧੇ ਆ ਸਕਣ। ਅਤੇ ਹੁਣ ਜਦੋਂ ਤੁਹਾਨੂੰ ਉੱਥੇ ਬੈਠੇ, ਇੰਡੀਆ ਬੈਠੇ ਕਿਸੇ ਬੰਦੇ ਨੇ ਗਾਈਡ ਕਰ ਦੇਣਾ ਕਿ ਠੀਕ ਆ ਜੀ, ਤੁਸੀਂ ਚੱਲ ਜਾਓ New Zealand ਦੀ ਆਪਾਂ ਗੱਲ ਕਰਦੇ ਹਾਂ ਇਸ ਕੇਸ ਕਿ ਹਾਂ New Zealand ਚੱਲ ਜਾਓ ਤੁਸੀਂ, ਉੱਥੇ ਦੋ ਤਿੰਨ ਸਾਲ ਪੜ੍ਹਾਈ ਆਪਣੀ ਕਰ ਲਿਓ, ਦੋ ਤਿੰਨ ਸਾਲ ਕੰਮ ਕਰ ਲਿਓ, ਤੁਹਾਡੀ ਪੀ ਆਰ ਹੋ ਜਾਊਗੀ। ਤਾਂ ਹੁਣ ਜਿਹੜੀ ਮੈਂ ਤੁਹਾਨੂੰ ਜਿਹੜੀ ਗੱਲ ਦੱਸਣ ਲੱਗਾ ਕਿ ਜਦੋਂ ਤੁਸੀਂ ਸਕਿਲਡ ਰੈਜ਼ੀਡੈਂਸ ਪੀ ਆਰ ਪਾਉਣੀ ਹੈ ਤੇ ਉਹਦੀ ਪਹਿਲੀ ਕੰਡੀਸ਼ਨ ਜਦੋਂ ਉਹਨੇ ਤੁਹਾਤੋਂ ਮੰਗਣੀ ਆ ਇੰਟਰਨੈਸ਼ਨਲ ਲੈਂਗੁਏਜ, ਉਹਨੇ ਤੁਹਾਨੂੰ ਆਈਲੈਟਸ 'ਚ ਕਹਿਣਾ ਕਿ ਤੁਸੀਂ ਆਪਣੇ ਓਵਰਆਲ ਛੇ ਪੁਆਇੰਟ ਪੰਜ ਬੈਂਡ ਲੈ ਕੇ ਆਓ, ਜਾਂ ਜਨਰਲ 'ਚੋਂ ਜਾਂ ਐਕੈਡੈਮਿਕ 'ਚੋਂ, ਠੀਕ ਹੈ ਜੀ। ਜਾਂ ਫਿਰ ਉਹਨੇ ਤੁਹਾਨੂੰ ਕਹਿਣਾ ਪੀ ਟੀ ਈ ਦੇ ਵਿੱਚੋਂ ਤੁਸੀਂ ਅਠਵੰਜਾ ਜਾਂ ਮੋਰ ਸਕੋਰ ਲੈ ਕੇ ਆਓ। ਹੁਣ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਇੰਡੀਆ ਬੈਠੇ ਆ ਤੇ ਤੁਹਾਡਾ ਇਹ ਲੈਵਲ ਨਹੀਂ ਹੈਗਾ, ਠੀਕ ਹੈ ਜੀ, ਤੇ ਤੁਹਾਨੂੰ ਕੋਈ ਬੰਦਾ ਕਹਿ ਰਿਹਾ ਕਿ ਤੁਸੀਂ ਚੱਲ ਜਾਓ New Zealand, ਮੈਨੂੰ ਇੰਨੇ ਪੈਸੇ ਦੇ ਦਿਓ, ਜਾਂ ਤੁਸੀਂ ਆਹ ਸਟੱਡੀ ਲੈ ਲਓ, ਜਾਂ ਤੁਸੀਂ ਆਹ ਕੋਰਸ ਕਰ ਲਓ, ਦੋ ਸਾਲ ਕੋਰਸ ਕਰ ਲਓ, ਤਿੰਨ ਸਾਲ ਕੋਰਸ ਕਰ ਲਓ, ਤੁਹਾਡੀ ਪੀ ਆਰ ਹੋ ਜਾਣੀ ਆ। ਤੁਸੀਂ ਉਹਨੂੰ ਇਹ ਚੀਜ਼ ਪੁੱਛ ਸਕਦੇ ਕਿ ਜਿਹੜੀ ਉਹਨਾਂ ਦੀ ਪਹਿਲੀ ਰਿਕੁਆਇਰਮੈਂਟ ਆ ਕਿ ਇਹਦੇ ਤੋਂ ਬਿਨਾਂ ਜਿਹੜਾ ਉਹਨੇ ਲਿਖਿਆ, ਦੇਖੋ ਪ੍ਰਿੰਸੀਪਲ ਐਪਲੀਕੈਂਟਸ ਜਿਹੜੀ ਸਕਿਲਡ ਰੈਜ਼ੀਡੈਂਸ ਕੈਟਾਗਰੀ ਆ, ਉਹਦੇ 'ਚ ਜਦੋਂ ਤੁਸੀਂ ਆਉਣਾ, ਇਹੀ ਜਿਹੜੀ ਮੋਸਟਲੀ ਕੈਟਾਗਰੀ ਜਿਹੇ 'ਚ ਬੰਦੇ ਜਿਹੜੇ ਆਪਣੇ ਕੰਮ ਕਰਨ ਆਉਂਦੇ ਜਾਂ ਸਟੱਡੀ ਕਰਨ ਆਉਂਦੇ ਆ, ਇਹਦੇ ਥਰੂ ਹੀ ਉਹਨਾਂ ਨੂੰ ਲੰਘਣਾ ਪੈਂਦਾ ਪੀ ਆਰ ਲਈ, ਸਕਿਲਡ ਰੈਜ਼ੀਡੈਂਸ ਕੈਟਾਗਰੀ, ਠੀਕ ਹੈ। ਇਹਦੀਆਂ ਡਿਫਰੈਂਟ ਡਿਫਰੈਂਟ ਕੈਟਾਗਰੀਆਂ ਆ, ਉਹ ਕਾਫੀ ਡੀਟੇਲਸ ਆ, ਉਹ ਮੈਂ ਇੰਨੀ ਸ਼ੋਰਟਲੀ ਨਹੀਂ ਦੱਸ ਸਕਦਾ, ਪਰ ਉਹਦੀਆਂ ਜਿਹੜੀਆਂ ਰਿਕੁਆਇਰਮੈਂਟਸ ਆ ਉਹਨਾਂ ਦੀਆਂ ਮੋਸਟਲੀ ਸੇਮ ਹੀ ਆ ਜਿਹੜੀਆਂ ਇੰਗਲਿਸ਼ ਸਕਿਲਡ ਰੈਜ਼ੀਡੈਂਸ ਦੀਆਂ ਰਿਕੁਆਇਰਮੈਂਟਸ ਆ। ਉਹਨਾਂ ਦੇ ਵਿੱਚ ਤੁਹਾਨੂੰ ਜਿਹੜਾ ਆਈਲੈਟਸ ਜਿਹੜੇ ਟੈਸਟ ਦੇਣੇ ਹੀ ਦੇਣੇ ਪੈਣੇ ਆ। ਅਤੇ ਫਿਰ ਤੁਸੀਂ ਉਹਨਾਂ ਨੂੰ ਇਹ ਪੁੱਛ ਸਕਦੇ ਕਿ ਜੇ ਹੁਣ ਅਸੀਂ ਅੱਜ ਨਹੀਂ ਸਾਡੇ ਕੋਲ ਟੈਕਸਟ ਜਾਂ ਸਾਡਾ ਇਹ ਲੈਵਲ ਹੈ ਨਹੀਂ ਗਾ, ਅਸੀਂ ਨਹੀਂ ਪਾਸ ਕਰ ਸਕਦੇ, ਤਾਂ ਸਾਡੀ ਪੀ ਆਰ ਕਿੱਦਾਂ ਹੋ ਜੂਗੀ? ਫਿਰ ਤੁਸੀਂ ਉਸ ਬੇਸ 'ਤੇ ਆਪਣਾ ਜਿਹੜਾ ਡਿਸੀਜਨ ਬਣਾਓ ਕਿ ਅਸੀਂ ਕੀ ਕਰ ਕਿਹੜੀ ਸਟੱਡੀ ਲੈਣੀ ਹੈ ਜਾਂ ਅਸੀਂ ਕਿਹੜਾ ਵਰਕ ਪਰਮਿਟ ਲਵਾਉਣਾ, ਤਾਂ ਕਿ ਤੁਹਾਨੂੰ ਫਿਊਚਰ ਦੇ ਵਿੱਚ ਔਖ ਨਾ ਆਵੇ।